ਵਾਹਿਗੁਰੂ, ਵਾਹਿਗੁਰੂ। ਕੱਲ੍ਹ ਸੰਗਰਾਂਦ ਦਾ ਦਿਹਾੜਾ ਹੈ, ਬਾਬਾ ਜੀ ਬੋਲ ਰਹੇ। ਓਏ ਆ ਜਾ ਭਰਾਵਾ, ਕਿੱਧਰ ਰਹਿ ਗਿਆ? ਸਾਡੇ ਵਾਲੀਬਾਲ ਦੇ ਪਲੇਅਰ ਨਹੀਂ ਆਏ ਹਾਲੇ ਤੱਕ। ਟੈਨਸ਼ਨ ਹੋ ਰਹੀ ਹੈ, ਇੰਨੀ ਲੇਟ ਦਾ ਮੈਚ ਹੁੰਦਾ ਨਹੀਂ ਕਦੇ। ਭੈਣ ਦੀ ਆ ਗਿਆ, ਕੀ ਸੀ? ਕੈਮਰੇ 'ਚ ਕੁਛ ਨੋਟ ਕਰਿਆ ਕਿਸੇ ਨੇ? ਬਈ ਇਹਦੀ ਸਟੋਰੀ ਤੁਹਾਨੂੰ ਮੈਂ ਬਾਅਦ 'ਚ ਦੱਸੂੰਗਾ, ਇੱਥੇ ਕੋਈ ਮਿਸਹੈਪਨਿੰਗ ਹੋਈ ਹੋਈ ਹੈ। ਤੁਸੀਂ ਨੋਟ ਕੀਤਾ ਕੁਛ ਕੈਮਰੇ ਦੇ ਵਿੱਚ? ਮੈਨੂੰ ਉੱਦਾਂ ਨੰਗੀ ਅੱਖ ਨਾਲ ਕੁਛ ਨਹੀਂ ਦਿਸਿਆ, ਪਰ ਜਦ ਕੈਮਰੇ ਦੇ ਵਿੱਚ ਮੈਂ ਫੋਨ 'ਚ ਦੇਖਿਆ ਤਾਂ ਇੱਕ ਛੋਟੀ ਲਾਈਟ ਜਿਹੀ ਦੇਖੀ ਹੋਊ ਤੁਸੀਂ, ਥੱਲੇ ਨੂੰ ਕੁਛ ਡਿੱਗ ਰਹੀ, ਕੋਈ ਚੀਜ਼ ਜਿਹੀ, ਤਾਰਾ ਜਿਹਾ ਬਣ ਰਹੀ, ਐਸੇ ਜਗ੍ਹਾ ਤੇ ਆ ਬਿਲਕੁਲ। ਇਹਦੀ ਸਟੋਰੀ ਤੁਹਾਨੂੰ ਮੈਂ ਕੱਲ੍ਹ ਪਾਊਂਗਾ। ਹੁਣ ਕਾਹਨੂੰ ਨਾਂ ਲੈਣਾ, ਯਾਦ ਕਰਨਾ। ਇੱਥੇ ਬਹੁਤ ਵੱਡੀ ਮਿਸਹੈਪਨਿੰਗ ਹੋਈ ਹੋਈ ਹੈ। ਆਹ ਖੂਹ ਹੈ ਇੱਧਰ ਨੇੜੇ। ਪਰਛਾਈ ਦਿਸਦੀ ਹੁੰਦੀ ਹੈ ਕਦੇ। ਇੱਧਰ ਤਾਂ ਹਨੇਰਾ ਹੀ ਪਿਆ ਬਿਲਕੁਲ। ਕੱਲ੍ਹ ਨੂੰ ਇਹਨਾਂ ਦਾ ਮੈਚ ਹੀ ਬੰਦ ਕਰ ਯਾਰ। ਮੀਂਹ ਆ ਰਿਹਾ, ਉੱਪਰੋਂ ਬੱਦਲ, ਮੌਸਮ ਕਿਹੋ ਜਿਹਾ। ਇੱਥੇ ਜ਼ਿਆਦਾ ਦੇਰ ਖੜਨਾ। ਉਹ ਦੇਖੋ, ਫਿਰ ਦਿਖਿਆ ਸੀ ਕੁਛ, ਦਿਸਦਾ? ਲੈਫਟ ਸਾਈਡ ਤੇ ਦੇਖੋ, ਜਿੱਥੇ ਹਰਾ ਹਰਾ ਜਿਹਾ, ਦੇਖੋ ਕੁਛ। ਇਹ ਨੰਗੀ ਅੱਖ 'ਚ ਨਹੀਂ ਉਹ ਦਿਸਦਾ। ਬਈ ਇਹ ਜਗ੍ਹਾ ਖਤਰਨਾਕ ਹੈ ਬਾਬੇ। ਜਗ੍ਹਾ ਖਤਰਨਾਕ ਹੈ ਭਾਈ। ਗਲੀਆਂ 'ਚ ਬਲਬ ਜਗਾ ਤੇ ਪੰਚਾਇਤ ਨੇ।
ਕਿਵੇਂ ਰੱਖ ਕੇ ਤਲੀ ਤੇ ਸਿਰ ਆਵਾਂ ਜ਼ਰੂਰ ਮਿੱਤਰਾ, ਭਾਵੇਂ ਰੱਖ ਕੇ ਤਲੀ ਤੇ ਸਿਰ ਆਵਾਂ ਵੇ, ਆਵਾਂਗੀ ਜ਼ਰੂਰ ਮਿੱਤਰਾ। 12 ਰਾਤ ਦੇ ਵੱਜੇ ਮੁਟਿਆਰੇ ਨੀ, ਅੱਧੀ ਰਾਤੋਂ ਰਾਤ ਲੰਘ ਗਈ। ਓ 12 ਰਾਤ ਦੇ ਵੱਜੇ ਮੁਟਿਆਰੇ ਨੀ, ਅੱਧੀ ਰਾਤੋਂ ਰਾਤ ਲੰਘ ਗਈ। ਚੱਲਦਾ ਸਦੀਕ? ਤਾਂ ਠੀਕ ਹੈ ਯਾਰ, ਆਹ ਸਮਝ ਨਹੀਂ ਆਈ ਹੈਗੀ ਉਹ ਚੀਜ਼, ਜੇ ਕਿਸੇ ਨੇ ਦੇਖੀ ਹੋਵੇ ਕੈਮਰੇ 'ਚ ਕੈਪਚਰ ਹੋਈ ਹੈ ਕੈਮਰੇ 'ਚ ਤਾਂ, ਪਰ ਇਹ ਨਹੀਂ ਪਤਾ ਹੁਣ ਕਿਸੇ ਨੂੰ ਦਿਸੀ ਹੈ ਜਾਂ ਨਹੀਂ ਦਿਸੀ। ਕੱਲ੍ਹ ਨੂੰ ਦੇਖ ਲਿਓ ਕੋਈ, ਜੇ ਕਿਸੇ ਨੇ ਦੇਖਿਆ ਤਾਂ ਲਾਈਵ ਸ਼ੁਰੂ ਕਰਕੇ। 1-2 ਮਿੰਟ ਦੀ ਸ਼ੁਰੂ ਹੋਈ ਸੀ ਮੈਨੂੰ ਲੱਗਦਾ, ਹਾਂ, 1-2 ਕੁ ਮਿੰਟ ਦੀ ਹੋਊ। ਉਦੋਂ ਹੀ ਕੁਛ ਨਾ ਕੁਛ ਦਿਸਿਆ ਤੁਹਾਨੂੰ, ਕੁਛ ਥੱਲੇ ਨੂੰ ਆਉਂਦਾ। ਇਹਦੀ ਸਟੋਰੀ ਦੱਸੂੰਗਾ ਤੁਹਾਨੂੰ ਕੱਲ੍ਹ ਨੂੰ, ਹੁਣ ਨਹੀਂ ਦੱਸਣੀ ਪਰ ਐਵੇਂ ਰਾਤ ਨੂੰ ਜਵਾਕ ਡਰ ਜਾਣਗੇ ਫਿਰ। ਬਿਲਕੁਲ ਐਸੇ ਜਗ੍ਹਾ ਤੇ ਇੱਥੇ ਹੀ ਹੋਇਆ ਹੋਇਆ ਸਾਰਾ ਕੁਛ। ਕਣੀਆਂ ਫੇਰ ਆ ਗਈਆਂ ਯਾਰ, ਹੁਣ ਕੀ ਕਰੀਏ? ਬੰਦੇ ਸਾਡੀ ਟੀਮ ਆਈ ਨਹੀਂ ਖੇਡ ਕੇ ਹਾਲੇ, ਵਾਲੀਬਾਲ ਵਾਲੇ ਪਲੇਅਰ। ਮੀਂਹ ਦੇਖੋ ਲੈ, ਦੇਖਿਓ ਸੜਕ ਤੇ ਦਿਸਦਾ। ਕਿਤੇ ਉਹ ਵੀ ਨਾ ਹੋ ਜਾਏ ਯਾਰ, ਪਾਣੀ ਵੀ ਨਾ ਪੈ ਜੇ ਕੈਮਰੇ 'ਚ। ਸੜਕ ਤੇ ਦੇਖੋ ਕਣੀਆਂ ਡਿੱਗ ਰਹੀਆਂ।